ਉਹ ਪੁੱਤ ਜੋ ਮੁੜ ਘਰ ਨਾ ਆਇਆ। ਬਟਾਲਾ ਦੇ ਪ੍ਰੇਮ ਨਗਰ ਵਿੱਚ ਰਹਿੰਦਾ ਸੀ 18 ਸਾਲਾ ਸਾਹਿਲ, ਜੋ ਤਿੰਨ ਭੈਣਾਂ ਦਾ ਇਕੱਲਾ ਭਰਾ ਸੀ, ਆਪਣੇ ਗੂੰਗੇ ਪਿਤਾ ਅਤੇ ਬੁਝੀ ਨਜ਼ਰਾਂ ਵਾਲੀ ਮਾਂ ਦਾ ਇਕੱਲਾ ਸਹਾਰਾ। ਕੁਝ ਦਿਨ ਪਹਿਲਾਂ ਉਹ ਅਚਾਨਕ ਲਾਪਤਾ ਹੋ ਗਿਆ। ਮਾਂ ਨੇ ਹਰ ਦਰ ਖੜਕਾਇਆ, ਹਰ ਰਿਸ਼ਤੇਦਾਰ ਕੋਲ ਪੁੱਛਿਆ, ਪਰ ਕੋਈ ਅਤਾ ਪਤਾ ਨਾ ਮਿਲਿਆ। 2 ਦਿਨਾਂ ਬਾਅਦ ਨੀਂਦ ਬਿਨਾਂ ਸੁੱਤੇ ਜਦ ਮਾਂ ਇੱਕ ਆਖਰੀ ਉਮੀਦ ਲੈ ਕੇ ਆਪਣੇ ਹੋਣ ਵਾਲੇ ਕੁੜਮਾਂ ਦੇ ਘਰ ਪੁੱਜੀ ਤਾਂ ਕੁਝ ਅਜੀਬ ਮਹਿਸੂਸ ਹੋਇਆ। ਘਰ ਤੋਂ ਆ ਰਹੀ ਸੀ ਇੱਕ ਭਿਆਨਕ ਬਦਬੂ। ਮਾਂ ਦੇ ਦਿਲ ਨੇ ਕਿਹਾ, ਕੁਝ ਤਾਂ ਗਲਤ ਹੈ। ਉਹ ਚੀਖ ਪਈ। ਆਸ-ਪਾਸ ਦੇ ਲੋਕ ਇਕੱਠੇ ਹੋ ਗਏ। ਪੁਲਿਸ ਨੂੰ ਬੁਲਾਇਆ ਗਿਆ। ਪੁਲਿਸ ਨੇ ਘਰ ਦੀ ਤਲਾਸ਼ੀ ਲਈ। ਘਰ ਦੀ ਨੀਂਹ ਹਿੱਲ ਗਈ ਜਦ ਲਾਸ਼ ਮਿਲੀ। ਉਹੀ ਨੌਜਵਾਨ ਸਾਹਿਲ ਜਿਸ ਦੀ ਮਾਂ ਭਾਲ ਕਰ ਰਹੀ ਸੀ, ਤਾਂ ਉੱਥੋਂ ਲਾਸ਼ ਮਿਲਦੀ ਹੈ। ਮਾਂ ਦੀ ਚੀਕ ਨੇ ਅਸਮਾਨ ਵੀ ਰੁਲਾ ਦਿੱਤਾ। ਸਾਹਿਲ ਦੀ ਮੰਗੇਤਰ ਦੇ ਪਰਿਵਾਰ ਤੋਂ ਪੁੱਛਗਿੱਛ ਸ਼ੁਰੂ ਹੋਈ। ਪੁਲਿਸ ਨੇ ਮੰਗੇਤਰ ਦੀ ਮਾਂ ਨੂੰ ਹਿਰਾਸਤ ਵਿੱਚ ਲਿਆ। ਇਹ ਰਿਸ਼ਤਾ ਪਿਆਰ ਦੇ ਨਾਮ ਤੇ ਬਣਿਆ ਸੀ, ਪਰ ਅੰਤ ਹੋ ਗਿਆ। ਉਧਰ ਮਾਂ ਦੇ ਆਂਸੂ ਰੁਕਣ ਦਾ ਨਾਮ ਨਹੀਂ ਲੈ ਰਹੇ। ਉਹ ਸਿਰਫ ਇੱਕ ਹੀ ਗੱਲ ਕਹਿੰਦੀ ਹੈ, ਮੇਰੇ ਪੁੱਤ ਦਾ ਕਤਲ ਹੋਇਆ ਹੈ, ਮੈਨੂੰ ਇਨਸਾਫ ਚਾਹੀਦਾ ਹੈ। ਉਧਰ ਡੀਐਸਪੀ ਪਰਮਵੀਰ ਸਿੰਘ ਨੇ ਦੱਸਿਆ ਕਿ ਲਾਸ਼ ਪੋਸਟਮਾਰਟਮ ਲਈ ਭੇਜ ਦਿੱਤੀ ਗਈ ਹੈ ਤੇ ਕਾਨੂੰਨੀ ਕਾਰਵਾਈ ਜਾਰੀ ਹੈ। ਇਹ ਕਹਾਣੀ ਸਿਰਫ ਨੌਜਵਾਨ ਦੀ ਮੌਤ ਦੀ ਨਹੀਂ, ਇਹ ਇੱਕ ਮਾਂ ਦੀ ਟੁੱਟੀ ਉਮੀਦਾਂ, ਇੱਕ ਪਰਿਵਾਰ ਦੇ ਵਿਗੜੇ ਸੁਪਨਿਆਂ ਅਤੇ ਪਿਆਰ 'ਚੋਂ ਮਿਲੇ ਧੋਖੇ ਦੀ ਕਹਾਣੀ ਹੈ। ਸਵਾਲ ਇਹ ਨਹੀਂ ਕਿ ਸਾਹਿਲ ਮਰ ਗਿਆ ਹੈ, ਸਵਾਲ ਇਹ ਹੈ ਕਿ ਉਸ ਨੂੰ ਕਿਉਂ ਮਾਰਿਆ ਗਿਆ। ਬਾਕੀ ਤੁਸੀਂ ਖੁਦ ਸੁਣੋ।
ਇਹ ਕਿੱਥੋਂ ਦਾ ਮਾਮਲਾ ਜੀ?
ਸਾਨੂੰ ਕਰੀਬ 2 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸਾਹਿਲ ਨਾਂ ਦਾ ਮੁੰਡਾ, ਜਿਹੜਾ ਕਿ ਜਿਹਦੀ ਇੰਗੇਜਮੈਂਟ ਹੈ ਨਿਊ ਗੋਬਿੰਦ ਨਗਰ ਦੇ ਹੋਈ ਆ, ਇੰਗੇਜਮੈਂਟ ਹੋਈ ਆ ਚਰਨਜੀਤ ਦੇ ਲੜਕੀ ਨਾਲ। ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ। ਉਹ ਅੱਜ ਜਿਹੜੀ ਲੜਕੀ ਦੀ ਮਾਤਾ ਹੈ, ਉਹ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ, ਅੱਗੇ ਵੀ ਆਉਣ ਜਾਣ ਹੋਇਆ ਉਹਨਾਂ ਦਾ, ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ? ਉਹ ਕਹਿੰਦਾ ਘੁੰਮਣ ਗਏ ਆ। ਉਹ ਕੁਦਰਤੀ ਉਹ ਜਿਹੜੇ ਮਾਤਾ ਆ ਗਈ ਆ ਤੇ ਉਹਦੀ ਮਾਤਾ ਵੀ ਲੜਕੇ ਦੀ ਸਾਹਿਲ ਦੀ ਨਾਲ ਹੀ ਆ ਗਈ ਪਿੱਛੇ। ਉਹਨੇ ਦੇਖਿਆ ਜਿਹੜੇ ਘਰ ਦੇ ਲਾਗੇ ਆ ਤੇ ਉਹਨੂੰ ਸਮੈਲ ਆ ਰਹੀ ਜਿਸ ਤਰ੍ਹਾਂ ਹਿਊਮਨ ਬਾਡੀ ਦੀ ਆ, ਠੀਕ ਹੈ। ਉਹ ਉਸੇ ਵੇਲੇ ਉਹਨੇ ਥਾਣੇ ਇਤਲਾਹ ਦਿੱਤੀ ਆ। ਉਸੇ ਮੌਕੇ ਤੇ ਅਸੀਂ ਸਾਰੇ ਨਾਇਬ ਤਹਿਸੀਲਦਾਰ ਦੀ ਹਾਜ਼ਰੀ 'ਚ ਪਹੁੰਚ ਗਏ ਇੱਥੇ। ਉਸ ਤੋਂ ਬਾਅਦ ਚ FIR ਦਰਜ ਕੀਤੀ ਹੈ ਕਤਲ ਦੀ ਤੇ
ਸਰ, ਡੈੱਡ ਬੋਡੀ ਕਿੱਦਾਂ ਮਿਲੀ ਤੇ ਕਿੱਥੋਂ ਮਿਲੀ ਹੈ?
ਡੈੱਡ ਬੋਡੀ ਜਿਹੜੀ ਹੈ ਉਹਨਾਂ ਨੇ ਦਫਨਾਈ ਵੀ ਆਪਣੇ ਘਰ ਦੇ ਅੰਦਰ ਟੋਇਆ ਪੱਟ ਕੇ, ਉੱਥੋਂ ਅਸੀਂ ਕੱਢ ਕੇ ਲਿਆਏ ਹਾਂ। ਉਹ ਪਰਚਾ ਦੇ ਦਿੱਤਾ, ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ, ਦੋ ਅਨਨੋਨ ਤੇ ਆ। ਬਾਕੀ ਪੋਸਟਮਾਰਟਮ ਕਰਾਉਣ ਤੋਂ ਬਾਅਦ ਜੋ ਆਏਗਾ ਉਹ ਉਹਦੇ ਬਾਰੇ।
ਅਰੈਸਟ ਕੋਈ ਕੀਤਾ ਕਿਸੇ ਦੀ ਗ੍ਰਿਫਤਾਰੀ?
ਅਜੇ ਅਰੈਸਟ ਕੋਈ ਨਹੀਂ ਹੋਇਆ, ਜਿਹੜੇ ਅਰੈਸਟ ਹੋਏਗਾ ਤੁਹਾਨੂੰ ਜ਼ਰੂਰ ਦੱਸ ਦਿਆਂਗੇ।
ਜੀ ਆ ਕੁੜੀ ਨੇ ਸੱਦਿਆ ਘਰ, ਇਹਨੇ ਮੇਰਾ ਪੁੱਤ ਮਰਵਾ ਦਿੱਤਾ।
ਹਾਏ।
ਕੁੜੀ ਨਾਲ ਕੀ ਰਿਸ਼ਤਾ ਹੈ?
ਕੁੜੀ ਨੇ ਮੰਗਣੀ ਕੀਤੀ ਸੀ ਜ਼ਬਰਦਸਤੀ। ਮੈਨੂੰ ਫੋਨ ਕਰ ਕਰ ਕਹਿੰਦੇ ਸੀ ਇਹਦਾ ਵਿਆਹ ਕਰ ਦੋ, ਛੇਤੀ ਤੋਂ ਛੇਤੀ ਤੇ ਵਿਆਹ ਕਰ ਦੋ।